ਪ੍ਰਧਾਨ ਬਦਲਣ ਦੀ ਗੱਲ ਕਰ ਰਹੇ ਹੋ, ਇਹ ਕਿਉਂ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਕਿ- ਕਿ- ਕਿਸ ਕਾਰਨ ਕਰਕੇ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ?
ਦੇਖੋ, ਮੈਂ ਬਦਲਣ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇਹ ਗੱਲ ਕਰ ਰਿਹਾ ਕਿ ਅਕਾਲੀ ਦਲ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਕਾਇਮ ਹੋਇਆ ਸੀ, ਜਿਸ ਮੰਤਵ ਨਾਲ, ਜਿਸ ਮਕਸਦ ਦੇ ਨਾਲ ਉਹ ਕਾਇਮ ਕੀਤਾ ਗਿਆ ਸੀ, ਉਸ ਦੀ ਪੁਨਰ ਸੁਰਜੀਤੀ ਕਰੀ ਜਾਵੇ। ਬਦਲਣ ਦੀ ਗੱਲ ਤੇ ਹੁੰਦੀ ਹੈ ਕਿ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦਾ ਹੈ ਤੇ ਇਲੈਕਸ਼ਨ ਕਮਿਸ਼ਨ ਨਾਲ ਰਜਿਸਟਰਡ ਹੈ, ਮੈਂ ਉਸੇ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦਾ ਹੋਵਾਂ, ਉਹਨੂੰ ਅਸਲ ਅਕਾਲੀ ਦਲ ਮੰਨਦਾ ਹੋਵਾਂ। ਉਹ ਤਾਂ ਅਕਾਲੀ ਦਲ ਉਹ ਹੈ ਹੀ ਨਹੀਂ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਕਾਇਮ ਹੋਇਆ ਸੀ, ਜਿਸ ਦੀ ਪੰਥਕ ਰਾਜਨੀਤੀ ਸੀ। ਇਹ ਤਾਂ ਮੋਗੇ ਦੀ ਕਾਨਫਰੰਸ 'ਚ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਹਿਤਾ ਸੀ ਕਿ ਇਹ ਪੰਥਕ ਅਕਾਲੀ ਦਲ ਨਹੀਂ ਹੈ, ਬਲਕਿ ਇਹ ਤਾਂ ਪੰਜਾਬ ਦੀ ਪਾਰਟੀ ਹੈ। ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੈ, ਉਹ ਸਿੱਖਾਂ ਦੀ ਪ੍ਰਤੀਨਿਧਤਾ ਕਰਨ ਨੂੰ ਬਣਾਇਆ ਗਿਆ ਸੀ, ਸਿੱਖ ਮੁੱਦਿਆਂ ਨੂੰ ਚੱਕਣ ਨੂੰ ਬਣਾਇਆ ਗਿਆ ਸੀ, ਬੜੀ ਕੁਰਬਾਨੀ ਪਿੱਛੋਂ ਹੋਂਦ ਵਿੱਚ ਆਇਆ ਸੀ ਉਹ। ਮੈਂ ਉਸ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਗੱਲ ਕਰੀ ਹੈ ਤੇ ਮੈਂ ਇਹ ਵੀ ਕਿਹਾ ਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਭਤੀਜੇ ਨੇ ਅਤੇ ਬਾਬਾ ਜੋਗਿੰਦਰ ਸਿੰਘ ਦੇ ਜਿਹੜੇ ਨੇ ਪੋਤੇ ਨੇ, ਤੇ ਉਹ ਇੱਕ ਵੱਡੇ ਸ਼ਹੀਦੀ ਪਰਿਵਾਰ ਦੇ ਨਾਲ ਸੰਬੰਧਿਤ ਨੇ, ਉਹ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਉਸ ਅਕਾਲੀ ਦਲ ਦਾ।
ਮਤਲਬ ਕਿ ਜਸਵੀਰ ਸਿੰਘ ਜੀ ਕਿਉਂ ਉਸ ਨੂੰ ਠੀਕ ਲੱਗੀ?
ਹੈ ਜੀ?
ਜਸਵੀਰ ਸਿੰਘ ਰੋਡੇ ਹੀ ਕਿਉਂ ਠੀਕ ਲੱਗੀ?
ਦੇਖੋ, ਭਾਈ ਜਸਵੀਰ ਸਿੰਘ ਰੋਡੇ ਦੀ ਇਸ ਲਈ ਠੀਕ ਲੱਗੀ, ਉਹ ਤਿੰਨ ਮੁੱਦੇ ਨੇ ਉਸ ਦੇ ਵਿੱਚ। ਪਹਿਲਾ ਮੁੱਦਾ ਇਹ ਹੈ ਕਿ ਉਹ ਮਹਾਨ ਜਿਹੜੀ ਸ਼ਹਾਦਤ ਦੇਣ ਵਾਲੇ ਪਰਿਵਾਰ ਦੇ ਵਿੱਚ ਨੇ ਉਹ, ਤੇ ਪਹਿਲੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਉਹ ਸਕੇ ਭਤੀਜੇ ਨੇ, ਬਾਬਾ ਜੋਗਿੰਦਰ ਸਿੰਘ ਦੇ ਉਹ ਪੁੱਤਰ ਨੇ, ਤੇ ਦੂਸਰਾ ਉਹਨਾਂ ਦੇ ਪਿਤਾ ਜਗੀਰ ਸਿੰਘ ਉਹ ਅਮਰ ਸ਼ਹੀਦ ਹੋਏ ਨੇ, ਸਿੱਖ ਸੰਘਰਸ਼ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ। ਉਹਨਾਂ ਦੇ ਭਰਾ ਸਰਦਾਰ ਸਵਰਨ ਸਿੰਘ ਵੀ ਸ਼ਹੀਦ ਹੋਏ ਦਰਬਾਰ ਸਾਹਿਬ ਦੇ ਵਿੱਚ ਬਲੂ ਸਟਾਰ ਵੇਲੇ, ਇਹ ਜਦੋਂ ਕਿ ਜ਼ਬਰ ਜ਼ੁਲਮ ਹੋ ਰਿਹਾ ਸੀ, ਉਹਨਾਂ ਨੇ ਮਹਾਨ ਸ਼ਹਾਦਤ ਦਿੱਤੀ। ਉਹਨਾਂ ਦੇ ਭਰਾ ਲਖਵੀਰ ਸਿੰਘ ਰੋਡੇ ਜਿਹੜੇ ਨੇ, ਉਹਨਾਂ ਨੇ ਵੀ ਆਪਣੀ ਸ਼ਹਾਦਤ ਦਿੱਤੀ। ਤੇ ਉਹ ਪਰਿਵਾਰ ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੈਦਾ ਹੋਏ, ਬਾਬਾ ਜੋਗਿੰਦਰ ਸਿੰਘ ਹੋਏ, ਸਰਦਾਰ ਜਗੀਰ ਸਿੰਘ ਹੋਏ, ਸਰਦਾਰ ਸਵਰਨ ਸਿੰਘ ਹੋਏ ਤੇ ਸਰਦਾਰ ਲਖਵੀਰ ਸਿੰਘ ਰੋਡੇ ਹੋਏ, ਇਹੀ ਜਿਹੇ ਪਰਿਵਾਰ ਦਾ ਜਿਹੜਾ ਸ਼ਹੀਦ ਪਰਿਵਾਰ ਹੈ, ਉਸ ਦੇ ਜਿਹੜੇ ਕਰਤਾ ਧਰਤਾ ਜਿਹੜੇ ਨੇ, ਉਸ ਦੇ ਹੁਣ ਵਿਚਰਨ ਵਾਲੇ ਨੇ ਜਿਹੜੇ ਉਸ ਪਰਿਵਾਰ ਦੇ ਚ ਨੇ, ਉਹ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜਥੇਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਬਿਲਕੁਲ ਲਾਇਕ ਹੈ।
ਇਸ ਮੁਤੱਲਕ ਤੁਹਾਡੀ ਜਸਵੀਰ ਸਿੰਘ ਰੋਡੇ ਉਹਨਾਂ ਨਾਲ ਗੱਲ ਹੋਈ ਕੋਈ?
ਦੇਖੋ, ਉਹਨਾਂ ਨਾਲ ਤਾਂ ਗੱਲ ਹੋਣ ਦੀ ਲੋੜ ਹੀ ਨਹੀਂ ਹੁੰਦੀ, ਨਾ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੀ ਤਜਵੀਜ਼ ਰੱਖੋ। ਤੇ ਉਹ ਤਾਂ ਜਿਹੜੀ ਹੈਗੀ ਆ ਉਹ ਸੰਗਤ ਨਾਲ ਮੇਰੀ ਗੱਲ ਹੋਈ ਤੇ ਸਾਰੇ ਸੰਗਤ ਦੀ ਸਮੁੱਚੇ ਜਿਹੜੀ ਸੀ ਖਾਲਸਾ ਪੰਥ ਦੀ ਇਹ ਆਵਾਜ਼ ਸੀ ਕਿ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਨੇ ਉਹ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ।
ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਅਹ, ਤੁਹਾਨੂੰ ਅਹ, ਕੀ ਨੁਕਸ ਨਜ਼ਰ ਆਉਂਦਾ ਹੈ ਜੀ?
ਦੇਖੋ, ਸੁਖਬੀਰ ਬਾਦਲ ਤਾਂ ਸਿੱਖ ਹੀ ਨਹੀਂ ਹੈ। ਸੁਖਬੀਰ ਬਾਦਲ ਦੀ ਕਾਹਦੀ ਪ੍ਰਧਾਨਗੀ ਹੈ? ਨਾ ਪ੍ਰਕਾਸ਼ ਸਿੰਘ ਬਾਦਲ ਸੀਗੇ। ਇਹ ਲੋਕ ਤਾਂ ਇਹਨਾਂ ਨੇ ਸਿੱਖੀ ਦੀ ਕੋਈ ਮਰਿਆਦਾ ਜਿਹੜੀ ਆ ਉਹ ਕਾਇਮ ਰੱਖੀ ਹੋ ਨਹੀਂ। ਇਹਨਾਂ ਨੇ ਬੇਅਦਬੀ ਕਰਾਈ, ਬਰਗਾੜੀ ਦੀ ਬੇਅਦਬੀ ਕਰਵਾਈ, ਜਵਾਹਰ ਸਿੰਘ ਵਾਲੇ ਵਿੱਚੋਂ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਚੋਰੀ ਕਰਾਇਆ। ਫਿਰ ਇਹਨਾਂ ਨੇ ਬਹਿਬਲ ਕਲਾਂ ਗੋਲੀ ਚਲਾਈ, ਇਹਨਾਂ ਨੇ ਕੋਟ ਕਪੂਰੇ ਗੋਲੀ ਚਲਾਈ, ਇਹਨਾਂ ਨੇ ਜਿਹੜੀ ਅਣਮੰਗੀ ਮਾਫੀ, ਜਾਅਲੀ ਮਾਫੀ ਜਿਹੜੀ ਸੀਗੀ, ਉਹ ਜਿਹੜਾ ਆਪਣੇ ਆਪ ਨੂੰ ਰਾਮ ਰਹੀਮ ਕਹਾਉਂਦਾ, ਗੁਰਮੀਤ ਰਾਮ ਰਹੀਮ, ਉਹਨੂੰ ਦਵਾਈ, ਕਰੋੜਾਂ ਰੁਪਈਆ ਖਰਚ ਕੀਤਾ, ਸਿੱਖ ਪੰਥ ਦੀਆਂ ਧੱਜੀਆਂ ਉਡਾਈਆਂ ਤੇ ਸਿੱਖ ਪੰਥ ਦੀ ਹਰੇਕ ਮਰਿਆਦਾ ਦੀ ਘੋਰ ਉਲੰਘਣਾ ਕੀਤੀ। ਸੋ ਇਹਨੂੰ ਸੁਖਬੀਰ ਬਾਦਲ ਨੂੰ ਕੌਣ ਮੰਨਦਾ ਵੀ ਇਹ ਅਕਾਲੀ ਦਲ ਦਾ ਪ੍ਰਧਾਨ ਹੈ?
ਤੁਹਾਨੂੰ ਅਹ, ਲੱਗਦਾ ਹੈ ਕਿ ਇਹ ਪ੍ਰਧਾਨ ਬਦਲਣਾ ਇੰਨਾ ਆਸਾਨ ਨਹੀਂ ਅਹ, ਰਹਿ ਅਹ, ਆਸਾਨ ਨਹੀਂ ਰਹਿਣ ਵਾਲਾ, ਕਿਉਂਕਿ ਅਜੇ ਤੱਕ ਸੁਖਬੀਰ ਬਾਦਲ ਨੇ ਅਸਤੀਫੇ ਦੀ ਦੇਣ ਦੀ ਕੋਈ ਅਹ, ਮਤਲਬ ਕਿ ਦੇਣ ਲਈ ਕੋਈ ਤਿਆਰੀ ਨਹੀਂ?
ਦੇਖੋ, ਸੰਗਤ ਨੇ ਪ੍ਰਧਾਨ ਤਾਂ ਪਹਿਲਾਂ ਹੀ ਬਦਲਤਾ, ਕਿਉਂਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਉਸ ਨੂੰ ਸੰਗਤ ਰਾਜ ਕਰਨ ਵਾਲੀ ਪਾਰਟੀ ਬਣਾਉਂਦੀ ਸੀ ਜਾਂ ਮੁੱਖ ਜਿਹੜੀ ਮਜ਼ਬੂਤ ਵਿਰੋਧੀ ਧਿਰ ਬਣਾਉਂਦੀ ਸੀ, ਇੰਨੀਆਂ ਸੀਟਾਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਉਂਦੀਆਂ ਸੀ। ਜਦ ਦਾ ਪੰਜਾਬੀ ਸੂਬਾ ਬਣਿਆ ਤੇ ਪਹਿਲੀ ਚੋਣ ਉੱਨੀ ਸੌ ਸਤਾਹਠ ਦੇ ਵਿੱਚ ਹੋਈ ਆ, ਉਸ ਸਮੇਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਇਹ ਹਾਲਤ ਸੀ। ਤੇ ਅੱਜ ਤਿੰਨ ਸੀਟਾਂ ਵਿਧਾਨ ਸਭਾ 'ਚ ਨੇ, ਉਹਦੇ ਚੋਂ ਵੀ ਇੱਕ ਐਮ ਐਲ ਏ ਇਹਨਾਂ ਦੀ ਮੀਟਿੰਗ 'ਚ ਆਉਂਦਾ, ਦੋ ਐਮ ਐਲ ਏ ਆਉਂਦੇ ਨਹੀਂ ਹਨ। ਇੰਨੀ ਵੱਡੀ ਦੁਰਦਸ਼ਾ ਤਾਂ ਕਦੇ ਹੋਈ ਨਹੀਂ। ਇਹਨਾਂ ਨੂੰ ਸੰਗਤ ਨੇ ਪਹਿਲੇ ਹੀ ਲਾਤਾ। ਸੁਖਬੀਰ ਬਾਦਲ ਦੇ ਅਸਤੀਫਾ ਦੇਣ ਦੀ ਕੀ ਲੋੜ ਹੈ? ਅਸਤੀਫਾ ਤਾਂ ਹੋ ਹੀ ਗਿਆ, ਜਿਹਦੇ ਪੱਲੇ ਕੁਛ ਨਹੀਂ ਹੈ। ਹੁਣ ਇੱਕ ਜਿਹੜੀ ਹੈ ਸੀਟ ਪਾਰਲੀਮੈਂਟ ਦੇ ਵਿੱਚ ਜਿੱਤੀ ਹੈ, ਉਹ ਵੀ ਇੱਕ ਬੜਾ ਜਿਹੜਾ ਸੀ ਇਹਨਾਂ ਨੇ ਗੈਰ ਨਾਤਿਕ ਸਮਝੌਤਾ ਕਰਕੇ ਜਿੱਤੀ ਹੈ। ਮੈਂ ਉਸ ਬਾਰੇ ਅਜੇ ਕੁਛ ਨਹੀਂ ਬੋਲਣਾ ਚਾਹੁੰਦਾ। ਤੇ ਇਹਨਾਂ ਤੇ ਕੋਈ ਹੈ ਦਰਜਾ ਬੰਦ ਹੈ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਹੈ ਹੀ ਨਹੀਂ ਹੁਣ।
ਕੀ ਤੁਹਾਨੂੰ ਲੱਗਦਾ ਹੈ ਕਿ ਜਸਵੀਰ ਸਿੰਘ ਰੋਡੇ ਪ੍ਰਧਾਨ ਬਣਨ ਨਾਲ ਅਕਾਲੀ ਦਲ ਦੀ ਅਹ, ਦਾ ਉਭਾਰ ਹੋਵੇਗਾ, ਮੁੜ ਉਹ, ਅਹ, ਮੁੜ ਲਿਆ ਅਹ, ਲਿਆ ਲਿਆਇਆ ਜਾਵੇਗਾ ਜਿਵੇਂ ਪਹਿ- ਪਹਿਲਾਂ ਅਕਾਲੀ ਦਲ ਹੁੰਦਾ ਸੀ?
ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੇ ਕਾਲ ਦੇ ਵਿੱਚ ਜ਼ਮੀਨ ਹਿਲਾਤੀ ਸੀ। ਬਾਬਾ ਜੋਗਿੰਦਰ ਸਿੰਘ ਨੇ ਇੰਨੀ ਜ਼ਬਰਦਸਤ ਰਾਜਨੀਤੀ ਕੀਤੀ ਸੀ ਸਿੱਖ ਪੰਥ ਦੀ ਮਹਾਨ ਕੁਰਬਾਨੀ ਪਿੱਛੋਂ ਕਿ ਤੇਰਾਂ ਵਿੱਚੋਂ ਦਸ ਸੀਟਾਂ ਜਿਹੜੀਆਂ ਲੋਕ ਸਭਾ ਦੀਆਂ, ਪਾਰਲੀਮੈਂਟ ਦੀਆਂ, ਉਹਨਾਂ ਦੀ ਪ੍ਰਧਾਨਗੀ ਵੇਲੇ ਆਈਆਂ ਸੀਗੀਆਂ। ਤੇ ਇਸ ਹਾਲਾਤ ਦੇ ਵਿੱਚ ਇਹੋ ਜਿਹੇ ਪਰਿਵਾਰ ਨਾਲ ਸੰਬੰਧਿਤ ਤੇ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਸੰਬੰਧਿਤ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨਿਸ਼ਚਿਤ ਤੌਰ ਤੇ ਉਭਾਰ ਲਿਆਉਣਗੇ ਸ਼੍ਰੋਮਣੀ ਅਕਾਲੀ ਦਲ ਦਾ। ਉਹਨਾਂ ਨਾਲੋਂ ਹੋਰ ਵਧੀਆ ਤੇ ਸੁਚੱਜਾ ਜਿਹੜਾ ਹੈਗਾ ਹੋਰ ਕੋਈ ਬਦਲ ਹੋ ਹੀ ਨਹੀਂ ਸਕਦਾ।
ਫਰੀਦਕੋਟ ਤੋਂ ਸਾਂਸਦ ਜਸ ਅਹ, ਜਸ ਅਹ, ਜ- ਸਰਬਜੀਤ ਸਿੰਘ ਖਾਲਸਾ ਨੇ ਵੀ ਨਵੀਂ ਸਿਆਸੀ ਪਾਰਟੀ ਬਣਾਉਣ ਦੀ ਐਲਾਨ ਕੀਤੀ ਹੈ, ਕਿ ਤੁਸੀਂ ਇਹਨਾਂ ਅਹ, ਤੁਸੀਂ ਇਸ ਨਾਲ ਕਿਵੇਂ ਦੇਖਦੇ ਹੋ?
ਦੇਖੋ ਜੀ, ਪਾਰਟੀ ਤਾਂ ਜਿਹੜੀ ਬਣਾਉਣ ਦਾ ਉਹਨਾਂ ਨੇ ਕੀ ਐਲਾਨ ਕੀਤਾ, ਉਹ ਉੱਥੇ ਹੀ ਕੀਤਾ ਸੀਗਾ। ਉਸ ਦੇ ਵਿੱਚੋਂ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਉਸ ਬਾਰੇ ਮੈਂ ਟਿੱਪਣੀ ਨਹੀਂ, ਪਰੰਤੂ ਜਿਹੜਾ ਹੈਗਾ ਅਕਾਲੀ ਦਲ ਤਾਂ ਜਿਹੜੀ ਪੁਨਰ ਸੁਰਜੀਤੀ ਹੈ ਉਸ ਦੀ ਹੀ ਆਪਣਾ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦੀ ਅਗਵਾਈ ਵਿੱਚ ਹੀ ਹੋਵੇਗੀ।
ਅੰਮ੍ਰਿਤਪਾਲ ਨਾਲ ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਜੀ?
ਮੇਰੀ ਆਖਰੀ ਮੁਲਾਕਾਤ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਪੰਜ ਜੂਨ ਨੂੰ ਹੋਈ ਹੈ ਜੀ।
ਜਿੱਤ ਇਲੈਕਸ਼ਨ ਤੋਂ ਬਾਅਦ, ਜਿੱਤਣ ਤੋਂ ਬਾਅਦ।
ਹਾਂ, ਇਲੈਕਸ਼ਨ ਤੋਂ ਚਾਰ ਨੂੰ, ਚਾਰ ਤਰੀਕ ਨੂੰ ਨਤੀਜਾ ਆਇਆ ਤੇ ਪੰਜ ਤਰੀਕ ਨੂੰ ਪਹਿਲਾਂ ਹੀ ਅਸੀਂ ਸਮਾਂ ਨਿਰਧਾਰਤ ਕੀਤਾ ਹੋਇਆ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਪੰਜ ਜੂਨ ਨੂੰ ਤੁਸੀਂ ਹਰ ਹਾਲਤ ਵਿੱਚ ਆਇਓ ਤੇ ਪੰਜ ਜੂਨ ਨੂੰ।